ਐਸੋਸੀਏਸ਼ਨ ਜਿੰਦਾਬਾਦ, ਬੀਸੀਐਮਐਸ ਐਸੋਸੀਏਸ਼ਨ ਜਿੰਦਾਬਾਦ, ਬੀਸੀਐਮਐਸ ਐਸੋਸੀਏਸ਼ਨ ਜਿੰਦਾਬਾਦ। ਧੱਕੇਸ਼ਾਹੀ ਬੰਦ ਕਰੋ, ਮੈਡੀਕਲ ਸਟਾਫ ਨਾਲ ਕੁੱਟਮਾਰ ਬੰਦ ਕਰੋ, ਬੰਦ ਕਰੋ। ਮੈਡੀਕਲ ਸਟਾਫ ਦੀ ਸੁਰੱਖਿਆ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ। ਬੀਸੀਐਮਐਸ ਐਸੋਸੀਏਸ਼ਨ ਜਿੰਦਾਬਾਦ, ਜਿੰਦਾਬਾਦ।
ਪੀਸੀਐਸਐਮ ਐਸੋਸੀਏਸ਼ਨ
ਜਿੰਦਾਬਾਦ, ਜਿੰਦਾਬਾਦ।
ਲੇਡੀਜ਼ ਨਾਲ ਧੱਕਾ ਕਰਨਾ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਲੇਡੀਜ਼ ਸੁਰੱਖਿਆ ਪ੍ਰਬੰਧ ਕਰੋ,
ਪ੍ਰਬੰਧ ਕਰੋ, ਪ੍ਰਬੰਧ ਕਰੋ। ਐਸੋਸੀਏਸ਼ਨ।
ਮੈਂ ਮੀਨਾ ਕੁਮਾਰੀ, as a civil hospital staff ਕੰਮ ਕਰ ਰਹੀ ਹਾਂ। ਸੋ ਮੈਂ ਸਾਰੇ ਅ, ਜਿਹੜੀ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੀ ਸੀਗੀ ਕਿ ਜਿੱਥੇ ਸਾਨੂੰ ਸਟਾਫਾਂ ਨੂੰ ਇੱਕ ਪ੍ਰਬੰਧ ਜਿਹੜਾ ਆ, ਉਹ ਸਿਕਿਉਰਿਟੀ ਗਾਰਡ ਦਾ ਪ੍ਰਬੰਧ ਕੀਤਾ ਜਾਵੇ, ਤਾਂ ਜੋ ਅਸੀਂ ਨਾਈਟ ਡਿਊਟੀ ਜਿਹੜੀ ਆ, ਉਹ ਅਸੀਂ ਆਰਾਮ ਨਾਲ ਕਰ ਸਕੀਏ। ਅਸੀਂ ਆਪਣੀ ਡਿਊਟੀ ਵਿੱਚ ਵੀ ਜਿਹੜਾ ਆ ਸੇਫ ਨਹੀਂ ਹੈਗੇ। ਬਹੁਤ ਸਾਰੀਆਂ ਵਾਰਡਸ ਜਿਹੜੀਆਂ ਹੁੰਦੀਆਂ, ਡਿਪਾਰਟਮੈਂਟ ਆ ਸਾਡੇ ਹਸਪੀਟਲ ਦੇ ਵਿੱਚ ਹੁੰਦੇ ਆ, ਜਿਵੇਂ ਕਿ emergency, labour room, surgery ward, I C U ਔਰ ਮੈਟਰਨਿਟੀ। ਸੋ ਇਸ ਲਈ ਇਹਦੇ ਵਿੱਚ ਕੀ ਹੁੰਦਾ ਕਿ ਸਾਨੂੰ ਰਾਤ ਨੂੰ ਇੱਕ ਦੂਜੇ ਦੀ ਵਾਰਡ ਵਿੱਚ ਵੀ ਜਾਣਾ ਪੈਂਦਾ, ਜਿਹਦੇ ਵਿੱਚ ਸਾਨੂੰ ਜਿਹੜੀ ਆ ਪੇਸ਼ੈਂਟਸ ਦੇ ਜਿਹੜੇ ਰਿਲੇਟਿਵ ਆ, ਉਹਨਾਂ ਨਾਲ ਵੀ ਸਾਨੂੰ ਜਿਹੜਾ ਆ ਮਤਲਬ ਉਹਨਾਂ ਦੀਆਂ ਅ, ਉਹਨਾਂ ਨਾਲ ਗੱਲਬਾਤ ਕਰਦਿਆਂ ਸਾਨੂੰ ਜਿਹੜੇ ਬਹੁਤ ਸਾਰੇ ਜਿਹੜੀਆਂ ਪ੍ਰੋਬਲਮਸ ਦਾ ਸਾਹਮਣਾ ਕਰਨਾ ਪੈਂਦਾ ਆ। ਸੋ ਅਸ- ਮੈਂ ਇਹੀ ਕਹਿਣਾ ਚਾਹੁੰਦੀ ਆ ਸਰਕਾਰ ਨੂੰ ਕਿ ਜਿਹੜਾ ਆ ਲੇਡੀਜ਼ ਵਾਸਤੇ ਜਿਹੜਾ ਆ ਸਪੈਸ਼ਲ ਤੋਂ ਸਪੈਸ਼ਲ ਪਲੀਜ਼ ਸੁਰੱਖਿਆ ਦਾ ਪ੍ਰਬੰਧ ਕੀਤਾ ਜਾਵੇ, ਤਾਂ ਜੋ ਅਸੀਂ ਜਿਹੜਾ ਆ ਆਪਣੀ ਡਿਊਟੀ ਤੇ ਸੇਫ ਹੋ ਸਕੀਏ। ਜਾਂ ਅੱਜ ਜਿਹੜਾ ਹੈ ਅਸੀਂ ਆਉਣ ਜਾਣ ਤੇ ਵੀ ਅਸੀਂ ਸਾਨੂੰ ਇੰਨੀ ਮੁਸ਼ਕਿਲ ਆਉਂਦੀ ਆ, ਅਸੀਂ ਉਹ ਇੰਨੀ ਮਤਲਬ ਅਰਲੀ ਡਿਊਟੀ ਤੇ ਇੱਕ ਘੰਟਾ ਪਹਿਲਾਂ ਆ ਕੇ ਬੈਠੇ ਹੁੰਦੇ ਆ, ਤਾਂ ਜੋ ਅਸੀਂ ਸੁਰੱਖਿਅਤ ਹੋਈਏ। ਪਰ ਜੇ ਅਸੀਂ ਆਪਣੀ ਡਿਊਟੀ ਤੇ ਸੇਫ ਨਹੀਂ ਹੋ ਸਕਦੇ, ਫਿਰ ਸਾਡਾ ਜਿਹੜਾ ਆ ਸਰਕਾਰ ਕੀ ਸੋਚ ਰਹੀ ਹੈ? ਸਾਨੂੰ ਸਾਡੇ ਜਿਹੜੇ ਆ ਘਰ ਦੇ ਆ, ਉਹ ਸਾਨੂੰ ਮਤਲਬ ਆਪਣੇ ਨਿਡਰ ਹੋ ਕੇ ਭੇਜਦੇ ਆ ਵੀ ਤੁਸੀਂ ਜਿਹੜੇ ਹੋ ਇੰਡੀਪੈਂਡੈਂਟ ਹੋ। ਲੇਕਿਨ ਜਿਹੜਾ ਰੀਸੈਂਟਲੀ ਜਿਹੜਾ ਆਪਣਾ ਜਿਹੜਾ ਇੰਡੀਪੈਂਡੈਂਸ ਡੇ ਮਨਾਇਆ ਗਿਆ, ਲੇਕਿਨ ਉਹਦੇ ਵਿੱਚ ਦੱਸੋ ਕਿ ਅਸੀਂ ਜਿਹੜਾ ਆ ਹੁਣੇ ਇੱਕ ਲੇਡੀਜ਼ ਦੇ ਨਾਲ ਇੰਨਾ ਕੁਝ ਹੋਇਆ, ਉਹ ਦੱਸੋ ਇੰਡੀਪੈਂਡੈਂਸ ਡੇ ਮਨਾਉਣ ਦਾ ਕੋਈ ਹੈਗਾ ਸਾਡਾ, ਮਤਲਬ ਅਸੀਂ ਮਨਾ ਸਕਦੇ ਆ? ਜੇ ਇੰਨਾ ਕੁਝ ਇਹਨਾਂ ਦੇ ਨਾਲ ਹੀ ਹੋਈ ਜਾ ਰਿਹਾ, ਜੇ ਲੇਡੀਜ਼ ਦੇ ਨਾਲ ਹੀ ਸਭ ਕੁਝ ਹੋ ਰਿਹਾ, ਤਾਂ ਫਿਰ ਅਸੀਂ ਇੰਡੀਪੈਂਡੈਂਟ ਤਾਂ ਰਹਿ ਹੀ ਨਹੀਂ ਗਏ। ਮੈਂ ਇਹੀ ਸਰਕਾਰ ਨੂੰ ਬੇਨਤੀ ਕਰਾਂਗੀ ਕਿ ਸਾਨੂੰ ਜਿਹੜਾ ਆ ਸੁਰੱਖਿਆ ਦਾ ਪ੍ਰਬੰਧ ਕੀਤਾ ਜਾਵੇ, ਤਾਂ ਕਿ ਜਿਹੜੀ ਆ ਹਰ ਸਟਾਫ ਜਿਹੜੀ ਉਹ ਆਪਣੇ ਨਿਡਰ ਹੋ ਕੇ ਆਪਣਾ ਜਿਹੜਾ ਆ ਕੰਮ ਕਰ ਸਕੇ। Thank you.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਕੰਵਰਪਾਲ ਸਿੰਘ, ਮੈਡੀਕਲ ਅਫਸਰ, ਸਿਵਲ ਹਸਪੀਟਲ ਗੁਰਦਾਸਪੁਰ ਤੋਂ ਗੱਲ ਕਰ ਰਿਹਾ। ਅੱਜ ਅਸੀਂ ਅੱਜ ਪ੍ਰੋਟੈਸਟ ਕੀਤਾ ਹੋਇਆ ਹੈ। ਪਹਿਲੇ ਤਾਂ ਇਹ ਪ੍ਰੋਟੈਸਟ ਅਸੀਂ ਕੀਤਾ ਹੋਇਆ ਹੈ ਜੋ ਵੈਸਟ ਬੰਗਾਲ ਵਿੱਚ ਸਾਡੇ ਹੀ ਕੁਲੀਗ ਨੂੰ ਬਹੁਤ ਹੀ ਬੁਰੀ ਤਰ੍ਹਾਂ ਉਸ ਨਾਲ ਇੱਕ ਤਾਂ ਸਸਪੈਕਟਡ ਗੈਂਗ ਰੇਪ ਹੋਇਆ ਤੇ ਨਾਲ ਹੀ ਮਰਡਰ ਕੀਤਾ ਗਿਆ ਉਹਦਾ, ਜੋ ਕਿ ਬੀਇੰਗ ਇੱਕ ਫੀਮੇਲ ਡਾਕਟਰ ਆਪਣੀ ਡਿਊਟੀ ਤਨਦੇਹੀ ਨਾਲ ਨਿਭਾ ਰਹੀ ਸੀ ਤੇ ਕੁਝ ਸਮੇਂ ਲਈ ਉਸ ਡਿਊਟੀ ਤੋਂ ਰੈਸਟ ਲੈਣ ਲਈ ਉਹ ਕਿਸੇ ਪੀਸਫੁਲ ਜਗ੍ਹਾ ਤੇ ਗਈ ਸੀ ਤੇ ਕੁਝ ਟਾਈਮ ਬਾਅਦ ਜੋ ਪਤਾ ਲੱਗਾ ਕਿ ਉਸਦਾ ਉਸ ਦੇ ਨਾਲ ਇੰਨੀ ਵੱਡੀ ਹੈਪਨਿੰਗ ਹੋ ਗਈ ਹੈ। ਦੇਖੋ ਜੀ, ਸਿਕਿਉਰਿਟੀ ਦਾ ਮੁੱਦਾ ਤੇ ਪਿਛਲੇ ਕਾਫੀ ਸਾਲਾਂ ਤੋਂ ਅਸੀਂ ਸਰਕਾਰ ਦੇ ਧਿਆਨ 'ਚ ਵੀ ਲਿਆਂਦੇ ਰਹੇ ਹਾਂ ਤੇ ਹਜੇ ਵੀ ਉਸ ਵੱਲ ਕੋਈ ਲੋੜੀਂਦੀ ਲੋੜੀਂਦਾ ਧਿਆਨ ਨਹੀਂ ਦਿੱਤਾ ਜਾ ਰਿਹਾ ਸਰਕਾਰ ਵੱਲੋਂ। ਸਾਡੇ ਵੀ ਇੱਥੇ ਸਿਵਲ ਹਸਪੀਟਲ 'ਚ ਫੀਮੇਲ ਸਟਾਫ ਆ, ਸਾਡੇ ਕੋਲ ਫੀਮੇਲ ਡਾਕਟਰਸ ਹੈ, ਫੀਮੇਲ ਸਟਾਫ ਹੈ, ਜੋ ਕਿ ਚੌਵੀ ਘੰਟੇ ਤਨਦੇਹੀ ਨਾਲ ਆਪਣੀਆਂ ਸੇਵਾਵਾਂ ਦੇ ਰਹੇ ਹਨ। ਪਰ ਸੇਵਾਵਾਂ ਤਾਂ ਦੇ ਰਹੇ ਹੈ, ਪਰ ਉਹਨਾਂ ਨੂੰ ਹੀ ਪਤਾ ਹੈ ਕਿ ਉਹ ਕਿਸ ਸਰਕਮਸਟੈਂਸਿਸ ਦੇ ਵਿੱਚ ਉਹ ਕੰਮ ਕਰ ਰਹੇ ਨੇ। ਚੌਵੀ ਘੰਟੇ ਇੱਥੇ ਕੋਈ ਨਾ ਕੋਈ ਹੈਪਨਿੰਗ ਹੋਈ ਰਹਿੰਦੀ ਹੈ ਤੇ ਜਿਸ ਦਾ ਕਿ ਸਰਕਾਰ ਵੀ ਨੋਟਿਸ ਨਹੀਂ ਲੈ ਰਹੀ ਤੇ ਲਾਸਟ ਵਿੱਚ ਫਿਰ ਸਾਨੂੰ ਸਾਰੇ ਸਾਡੀ ਫਰਟਰਨਿਟੀ ਨੂੰ ਇਹ ਸਟੈਪ ਚੁੱਕਣੇ ਪੈ ਰਹੇ ਆ। ਇਸੇ ਕਰਕੇ ਲੋਕ ਵੀ ਸਫਰ ਕਰ ਰਹੇ ਆ ਤੇ ਅ, ਸਰਕਾਰ ਨੂੰ ਤੇ ਸਾਡੇ ਸਾਰੇ ਫਰਟਰਨਿਟੀ ਵੱਲੋਂ ਇਹੋ ਰਿਕੁਐਸਟ ਹੈ ਕਿ ਜੋ ਸੈਂਟਰਲ ਪ੍ਰੋਟੈਕਸ਼ਨ ਐਕਟ ਹੈ, ਇੱਕ ਤਾਂ ਉਹ ਉਸ ਤੇ ਉਸ ਨੂੰ ਐਕਟੀਵੇਟ ਕਰਨ 'ਚ ਮਦਦ ਕੀਤੀ ਜਾਵੇ ਤੇ ਦੂਸਰਾ ਇਸ ਚੀਜ਼ ਵੱਲ ਜ਼ਰੂਰ ਧਿਆਨ ਰੱਖਿਆ ਜਾਏ ਕਿ ਸਿਕਿਉਰਿਟੀ ਜ਼ਰੂਰ ਹਸਪਤਾਲ ਵਿੱਚ ਚੌਵੀ ਘੰਟੇ ਪ੍ਰੋਵਾਈਡ ਹੋਣੀ ਚਾਹੀਦੀ ਹੈ, ਤਾਂ ਕਿ ਸਾਰਾ ਸਟਾਫ ਬਿਨਾਂ ਡਰ ਦੇ ਆਪਣੀਆਂ ਸੇਵਾਵਾਂ।